ਇਹ 15 ਗੱਲਾਂ ਮੰਨ ਲਓ, ਘਰ ਬੈਠੇ ਹੀ ਇੱਜ਼ਤ ਮਿਲਣ ਲੱਗੇਗੀ। ਦੋਸਤੋ, ਇੱਕ ਸੰਘਣਾ ਜੰਗਲ ਸੀ ਜਿੱਥੇ ਕਈ ਤਰ੍ਹਾਂ ਦੇ ਪਸ਼ੂ ਪੰਛੀ ਮਿਲ ਜੁਲ ਕੇ ਰਹਿੰਦੇ ਸਨ। ਉਸੇ ਜੰਗਲ ਦੇ ਕਿਨਾਰੇ ਇੱਕ ਪੁਰਾਣਾ ਪਿੱਪਲ ਦਾ ਦਰਖਤ ਸੀ, ਜਿਸ ਤੇ ਇੱਕ ਸੁੰਦਰ ਹਰੇ ਭਰੇ ਖੰਭਾਂ ਵਾਲਾ ਤੋਤਾ ਰਹਿੰਦਾ ਸੀ। ਉਸ ਤੋਤੇ ਦਾ ਨਾਂ ਸੀ ਹਰਚੂ। ਤੋਤਾ ਨਾ ਸਿਰਫ ਸੁੰਦਰ ਸੀ, ਸਗੋਂ ਉਸ ਦੀ ਆਵਾਜ਼ ਵੀ ਬਹੁਤ ਮਿੱਠੀ ਸੀ। ਜਦੋਂ ਉਹ ਬੋਲਦਾ ਸੀ ਤਾਂ ਸਾਰੇ ਚੁੱਪ ਹੋ ਕੇ ਉਸ ਨੂੰ ਸੁਣਦੇ ਸਨ। ਉਹ ਗਿਆਨ ਦੀਆਂ ਗੱਲਾਂ ਕਰਦਾ ਸੀ, ਦੂਜਿਆਂ ਦੀ ਮਦਦ ਕਰਦਾ ਸੀ ਅਤੇ ਹਮੇਸ਼ਾ ਮੁਸਕਰਾ ਕੇ ਸਭ ਦਾ ਸਤਿਕਾਰ ਕਰਦਾ ਸੀ। ਤੋਤੇ ਦੀਆਂ ਆਦਤਾਂ ਹੌਲੀ-ਹੌਲੀ ਪੂਰੇ ਜੰਗਲ ਵਿੱਚ ਮਸ਼ਹੂਰ ਹੋ ਗਈਆਂ। ਗਲਹਿਰੀ, ਹਿਰਨ, ਮੋਰ, ਇੱਥੋਂ ਤੱਕ ਕਿ ਹਾਥੀ ਵੀ ਉਸ ਨੂੰ ਆਦਰ ਨਾਲ ਦੇਖਦੇ ਸਨ। ਜੰਗਲ ਦੀ ਪੰਚਾਇਤ ਵਿੱਚ ਜਦੋਂ ਵੀ ਕੋਈ ਸਲਾਹ ਜਾਂ ਸਿਆਣਪ ਦੀ ਗੱਲ ਆਉਂਦੀ ਤਾਂ ਸਭ ਤੋਂ ਪਹਿਲਾਂ ਤੋਤੇ ਦਾ ਨਾਂ ਲਿਆ ਜਾਂਦਾ ਸੀ। ਇੱਥੋਂ ਤੱਕ ਕਿ ਜੰਗਲ ਦਾ ਰਾਜਾ ਸ਼ੇਰ ਵੀ ਉਸ ਦੀਆਂ ਗੱਲਾਂ ਨੂੰ ਮਹੱਤਵ ਦਿੰਦਾ ਸੀ। ਪਰ ਉਸੇ ਪਿੱਪਲ ਦੇ ਦਰਖਤ ਦੀ ਉਚਾਈ ਤੇ ਇੱਕ ਕਾਲਾ ਕਾਂ ਵੀ ਰਹਿੰਦਾ ਸੀ। ਉਹ ਨਾ ਤਾਂ ਜ਼ਿਆਦਾ ਬੋਲਦਾ ਸੀ, ਨਾ ਕਿਸੇ ਨਾਲ ਪਿਆਰ ਨਾਲ ਮਿਲਦਾ ਸੀ ਤੇ ਨਾ ਹੀ ਕੋਈ ਉਸ ਨੂੰ ਖਾਸ ਮੰਨਦਾ ਸੀ। ਹੌਲੀ-ਹੌਲੀ ਉਸਨੇ ਮਹਿਸੂਸ ਕੀਤਾ ਕਿ ਜੰਗਲ ਵਿੱਚ ਤੋਤੇ ਨੂੰ ਸਾਰੇ ਸਤਿਕਾਰ ਦਿੰਦੇ ਹਨ, ਪਰ ਉਸ ਨੂੰ ਕੋਈ ਪੁੱਛਦਾ ਤੱਕ ਨਹੀਂ ਹੈ। ਇਹ ਗੱਲ ਉਸਦੇ ਮਨ ਵਿੱਚ ਚੁਭਣ ਲੱਗੀ। ਕਾਂ ਸੋਚਣ ਲੱਗਾ ਕਿ ਮੈਂ ਵੀ ਉੱਡਦਾ ਹਾਂ, ਮੈਂ ਵੀ ਬੋਲਦਾ ਹਾਂ, ਫਿਰ ਇਹ ਲੋਕ ਤੋਤੇ ਨੂੰ ਇੰਨਾ ਕਿਉਂ ਮੰਨਦੇ ਹਨ? ਕਾਂ ਦਿਨ ਰਾਤ ਇਹੀ ਸੋਚਦਾ ਰਹਿੰਦਾ ਸੀ। ਉਸਦੇ ਮਨ ਵਿੱਚ ਈਰਖਾ ਪੈਦਾ ਹੋਣ ਲੱਗੀ। ਪਹਿਲਾਂ ਤਾਂ ਉਹ ਸਿਰਫ ਮਨ ਹੀ ਮਨ ਸੜਦਾ ਰਹਿੰਦਾ ਸੀ, ਫਿਰ ਹੌਲੀ-ਹੌਲੀ ਉਹ ਤੋਤੇ ਦੀ ਬੁਰਾਈ ਵੀ ਕਰਨ ਲੱਗਾ। ਉਹ ਕਦੇ ਖਰਗੋਸ਼ ਨੂੰ ਕਹਿੰਦਾ ਕਿ ਤੋਤਾ ਦਿਖਾਵੇ ਵਿੱਚ ਮਿੱਠਾ ਹੈ, ਅਸਲ ਵਿੱਚ ਉਹ ਬਹੁਤ ਵੱਡਾ ਚਲਾਕ ਹੈ। ਤਾਂ ਕਦੇ ਗਲਹਿਰੀ ਨੂੰ ਕਹਿੰਦਾ, ਉਸ ਨੂੰ ਕੀ ਪਤਾ ਜੰਗਲ ਦੇ ਅਸਲੀ ਨਿਯਮ ਕੀ ਹੁੰਦੇ ਹਨ। ਪਰ ਨਤੀਜਾ ਉਲਟਾ ਨਿਕਲਿਆ। ਸਾਰੇ ਜਾਨਵਰ ਕਾਂ ਦੀਆਂ ਗੱਲਾਂ ਨੂੰ ਨਜ਼ਰਅੰਦਾਜ਼ ਕਰਨ ਲੱਗੇ। ਉਹ ਸਮਝ ਚੁੱਕੇ ਸੀ ਕਿ ਇਹ ਈਰਖਾ ਦੀ ਗੰਧ ਹੈ। ਕਾਂ ਬੇਚੈਨ ਹੋ ਗਿਆ। ਉਸਨੇ ਆਪਣੇ ਆਪ ਨੂੰ ਪੁੱਛਿਆ, ਆਖਰ ਮੇਰੇ ਵਿੱਚ ਕੀ ਕਮੀ ਹੈ? ਮੈਂ ਵੀ ਬਹੁਤ ਬੁੱਧੀਮਾਨ ਹਾਂ, ਫਿਰ ਮੇਰੀਆਂ ਗੱਲਾਂ ਕਿਉਂ ਨਹੀਂ ਸੁਣੀਆਂ ਜਾਂਦੀਆਂ? ਦੋਸਤੋ, ਕਹਿੰਦੇ ਹਨ ਕਿ ਸਤਿਕਾਰ ਪਾਉਣ ਲਈ ਸਿਰਫ ਉਮਰ ਨਹੀਂ, ਸਗੋਂ ਆਚਰਣ ਜ਼ਰੂਰੀ ਹੁੰਦਾ ਹੈ। ਜੋ ਦੂਜਿਆਂ ਦੀ ਚੰਗਿਆਈ ਵਿੱਚ ਵੀ ਕਮੀ ਲੱਭੇ, ਉਹ ਕਦੇ ਸਮਾਜ ਵਿੱਚ ਸਥਾਨ ਨਹੀਂ ਪਾ ਸਕਦਾ। ਕਾਂ ਇਸ ਗੱਲ ਨੂੰ ਸਮਝ ਨਹੀਂ ਪਾ ਰਿਹਾ ਸੀ। ਉਹ ਸੋਚਦਾ ਸੀ ਕਿ ਤੋਤਾ ਮੇਰੇ ਤੋਂ ਛੋਟਾ ਹੈ, ਫਿਰ ਵੀ ਸਾਰੇ ਉਸ ਦੀ ਗੱਲ ਕਿਉਂ ਮੰਨਦੇ ਹਨ? ਅਸਲ ਵਿੱਚ ਤੋਤੇ ਦੀ ਮਿੱਠੀ ਆਵਾਜ਼, ਦੂਜਿਆਂ ਪ੍ਰਤੀ ਸਤਿਕਾਰ ਅਤੇ ਸੇਵਾ ਦੀ ਭਾਵਨਾ ਨੇ ਉਸ ਨੂੰ ਸਭ ਦਾ ਪਿਆਰਾ ਬਣਾ ਦਿੱਤਾ ਸੀ। ਉਹ ਕਦੇ ਕਿਸੇ ਦੀ ਬੁਰਾਈ ਨਹੀਂ ਕਰਦਾ ਸੀ ਅਤੇ ਹਰ ਪਲ ਆਪਣੇ ਕੰਮ ਵਿੱਚ ਰੁੱਝਿਆ ਰਹਿੰਦਾ ਸੀ। ਉਸ ਨੂੰ ਇਸ ਗੱਲ ਦਾ ਕੋਈ ਹੰਕਾਰ ਨਹੀਂ ਸੀ ਕਿ ਲੋਕ ਉਸ ਦੀ ਇੱਜ਼ਤ ਕਰਦੇ ਹਨ।
ਉੱਥੇ ਹੀ ਕਾਂ ਆਪਣੇ ਆਪ ਨੂੰ ਸਭ ਤੋਂ ਉੱਤਮ ਮੰਨਦਾ ਸੀ, ਪਰ ਕਰਦਾ ਕੁਝ ਨਹੀਂ ਸੀ ਜੋ ਲੋਕਾਂ ਨੂੰ ਪਸੰਦ ਆਵੇ। ਇੱਕ ਦਿਨ ਜਦੋਂ ਜੰਗਲ ਦੀ ਸਭਾ ਵਿੱਚ ਸ਼ੇਰ ਨੇ ਫਿਰ ਕਿਸੇ ਵਿਚਾਰ ਲਈ ਤੋਤੇ ਨੂੰ ਬੁਲਾਇਆ ਤਾਂ ਕਾਂ ਦਾ ਮਨ ਟੁੱਟ ਗਿਆ। ਉਹ ਗੁੱਸੇ ਅਤੇ ਦੁੱਖ ਨਾਲ ਭਰ ਗਿਆ। ਉਸ ਰਾਤ ਉਹ ਬਹੁਤ ਦੇਰ ਤੱਕ ਚੁੱਪਚਾਪ ਬੈਠਾ ਰਿਹਾ। ਉਸ ਦੀਆਂ ਅੱਖਾਂ ਵਿੱਚ ਸਵਾਲ ਸਨ ਕਿ ਮੈਂ ਹਮੇਸ਼ਾ ਇਸੇ ਤਰ੍ਹਾਂ ਸਭ ਦੁਆਰਾ ਨਜ਼ਰਅੰਦਾਜ਼ ਹੁੰਦਾ ਰਹਾਂਗਾ? ਕੀ ਮੈਂ ਸਮਾਜ ਵਿੱਚ ਕੋਈ ਬਦਲਾਵ ਲਿਆ ਸਕਦਾ ਹਾਂ? ਇਹਨਾਂ ਸਭ ਗੱਲਾਂ ਨੂੰ ਸੋਚ-ਸੋਚ ਕੇ ਉਹ ਮਨ ਹੀ ਮਨ ਬੜਾ ਦੁਖੀ ਹੋ ਰਿਹਾ ਸੀ। ਮਿੱਤਰੋ, ਉਸ ਦਿਨ ਕਾਂ ਨੂੰ ਸਾਰੀ ਰਾਤ ਨੀਂਦ ਨਹੀਂ ਆਈ। ਉਸ ਦਾ ਦਿਲ ਭਾਰੀ ਸੀ, ਅੱਖਾਂ ਸੁੰਨੀਆਂ ਸਨ ਅਤੇ ਮਨ ਵਿੱਚ ਇੱਕੋ ਸਵਾਲ ਘੁੰਮ ਰਿਹਾ ਸੀ, ਮੈਂ ਕਿਉਂ ਨਹੀਂ ਉਸ ਤਰ੍ਹਾਂ ਦਾ ਬਣ ਸਕਦਾ ਜਿਵੇਂ ਦਾ ਤੋਤਾ ਹੈ? ਮਿੱਤਰੋ, ਸਵੇਰ ਦੀ ਹਲਕੀ ਰੋਸ਼ਨੀ ਫੈਲ ਰਹੀ ਸੀ। ਕੋਇਲ ਗਾ ਰਹੀਆਂ ਸਨ ਅਤੇ ਤੋਤਾ ਹਮੇਸ਼ਾ ਦੀ ਤਰ੍ਹਾਂ ਇੱਕ ਟਾਹਣੀ 'ਤੇ ਬੈਠ ਕੇ ਮਿੱਠੀ ਆਵਾਜ਼ ਵਿੱਚ ਕੁਝ ਸਿਖਾ ਰਿਹਾ ਸੀ। ਦੋਸਤੋ, ਅਸਲੀ ਸੁੰਦਰਤਾ ਸਾਡੇ ਮਨ ਦੇ ਵਿਵਹਾਰ ਵਿੱਚ ਹੁੰਦੀ ਹੈ, ਨਾ ਕਿ ਸਾਡੇ ਖੰਭਾਂ ਦੀ ਚਮਕ ਵਿੱਚ। ਕਾਂ ਉਸ ਗੱਲ ਨੂੰ ਸੁਣ ਕੇ ਹੋਰ ਵੀ ਬੇਚੈਨ ਹੋ ਗਿਆ। ਉਸਨੇ ਤੈਅ ਕਰ ਲਿਆ, ਹੁਣ ਹੋਰ ਨਹੀਂ, ਮੈਨੂੰ ਕਿਸੇ ਸਮਝਦਾਰ ਅਤੇ ਗਿਆਨੀ ਪ੍ਰਾਣੀ ਨੂੰ ਮਿਲ ਕੇ ਆਪਣੇ ਸਵਾਲਾਂ ਦਾ ਜਵਾਬ ਲੈਣਾ ਚਾਹੀਦਾ ਹੈ। ਉਸ ਸਮੇਂ ਉਸ ਦੀ ਮੁਲਾਕਾਤ ਇੱਕ ਚਤੁਰ ਅਤੇ ਸੱਚੇ ਮਿੱਤਰ ਲੂੰਬੜੀ ਨਾਲ ਹੋਈ। ਲੂੰਬੜੀ ਨੇ ਉਸ ਦੀਆਂ ਅੱਖਾਂ ਦੇ ਭਾਵ ਪੜ੍ਹ ਲਏ। ਲੂੰਬੜੀ ਕਹਿਣ ਲੱਗੀ, "ਅਰੇ ਕਾਂ ਭਰਾ, ਤੂੰ ਤਾਂ ਬਹੁਤ ਪਰੇਸ਼ਾਨ ਲੱਗ ਰਿਹਾ ਹੈ, ਕੀ ਗੱਲ ਹੈ?" ਕਾਂ ਨੇ ਮਨ ਦੀ ਸਾਰੀ ਗੱਲ ਕਹਿ ਦਿੱਤੀ। ਕਹਿਣ ਲੱਗਾ, "ਮਿੱਤਰ, ਮੇਰੇ ਮਨ ਦੀ ਪੀੜਾ ਸਿਰਫ ਇਹ ਹੈ ਕਿ ਹਰ ਕੋਈ ਤੋਤੇ ਨੂੰ ਹੀ ਕਿਉਂ ਮੰਨਦਾ ਹੈ? ਮੈਂ ਕੀ ਗਲਤ ਕਰਦਾ ਹਾਂ? ਮੈਂ ਬਸ ਚਾਹੁੰਦਾ ਹਾਂ ਕਿ ਮੈਨੂੰ ਵੀ ਲੋਕ ਸਤਿਕਾਰ ਦੇਣ।" ਤਦ ਲੂੰਬੜੀ ਮੁਸਕਰਾਈ ਅਤੇ ਕਹਿਣ ਲੱਗੀ, "ਤੇਰਾ ਸਵਾਲ ਸਹੀ ਹੈ, ਪਰ ਉੱਤਰ ਮੈਂ ਨਹੀਂ ਦੇ ਸਕਦੀ। ਹਾਂ, ਜੰਗਲ ਦੇ ਉੱਪਰਲੇ ਹਿੱਸੇ ਵਿੱਚ ਇੱਕ ਮਹਾਤਮਾ ਸ਼ੇਰ ਰਹਿੰਦਾ ਹੈ। ਮਹਾਂਪੁਰਖ ਸ਼ੇਰ, ਜੋ ਗਿਆਨ ਅਤੇ ਅਨੁਭਵ ਦੇ ਭੰਡਾਰ ਨਾਲ ਭਰਪੂਰ ਹੈ। ਚੱਲ, ਮੈਂ ਤੈਨੂੰ ਉਹਨਾਂ ਕੋਲ ਲੈ ਚੱਲਦੀ ਹਾਂ।" ਕਹਿੰਦੇ ਹਨ, ਜਦੋਂ ਮਨ ਬੇਚੈਨ ਹੋਵੇ ਅਤੇ ਉੱਤਰ ਸਮਝ ਵਿੱਚ ਨਾ ਆਵੇ ਤਾਂ ਬੁੱਧੀਮਾਨਾਂ ਦੀ ਸ਼ਰਨ ਵਿੱਚ ਜਾਣਾ ਹੀ ਹੱਲ ਹੁੰਦਾ ਹੈ। ਕਾਂ ਤਿਆਰ ਹੋ ਜਾਂਦਾ ਹੈ। ਦੋਵੇਂ ਇੱਕ ਲੰਮੀ ਯਾਤਰਾ 'ਤੇ ਨਿਕਲ ਪੈਂਦੇ ਹਨ। ਰਸਤਾ ਬੜਾ ਔਖਾ ਸੀ, ਪਹਾੜੀਆਂ ਨਾਲ ਭਰਿਆ, ਕੰਡਿਆਂ ਨਾਲ ਢਕਿਆ ਅਤੇ ਕਿਤੇ-ਕਿਤੇ ਤਾਂ ਪਿਆਸ ਵੀ ਸਤਾਉਣ ਲੱਗੀ ਸੀ। ਪਰ ਕਾਂ ਹੁਣ ਠਾਣ ਚੁੱਕਿਆ ਸੀ ਕਿ ਉਹ ਖੁਦ ਨੂੰ ਬਦਲੇਗਾ। ਬਸ ਉਸ ਨੂੰ ਸਹੀ ਰਾਹ ਦਿਖਾਉਣੀ ਸੀ। ਘੰਟਿਆਂ ਦੀ ਚੜ੍ਹਾਈ ਤੋਂ ਬਾਅਦ ਉਹ ਇੱਕ ਉੱਚੇ ਪਰਬਤ ਦੇ ਸਿਖਰ 'ਤੇ ਪਹੁੰਚ ਜਾਂਦੇ ਹਨ। ਉੱਥੇ ਇੱਕ ਵਿਸ਼ਾਲ ਛਾਂਦਾਰ ਦਰੱਖਤ ਦੇ ਹੇਠਾਂ ਇੱਕ ਗੁਫਾ ਵਰਗੀ ਝੌਂਪੜੀ ਸੀ। ਸਾਹਮਣੇ ਕੁਝ ਸੁੱਕੇ ਫਲ-ਫੁੱਲ ਪਏ ਸਨ ਅਤੇ ਝੌਂਪੜੀ ਦੇ ਬਾਹਰ ਇੱਕ ਸ਼ੇਰ ਧਿਆਨ ਦੀ ਮੁਦਰਾ ਵਿੱਚ ਬੈਠਾ ਸੀ।
ਉਸ ਦੀਆਂ ਅੱਖਾਂ ਬੰਦ ਸਨ, ਚਿਹਰਾ ਸ਼ਾਂਤ ਅਤੇ ਤੇਜਸਵੀ ਸੀ। ਵਾਲ ਚਿੱਟੇ ਹੋ ਚੁੱਕੇ ਸਨ, ਪਰ ਮੁਖ 'ਤੇ ਤੇਜ ਅਜੇ ਵੀ ਚਮਕ ਰਿਹਾ ਸੀ। ਲੂੰਬੜੀ ਨੇ ਹੌਲੀ ਜਿਹੀ ਕਾਂ ਦੇ ਕੰਨ ਵਿੱਚ ਕਿਹਾ, "ਇਹ ਮਹਾਂਪੁਰਖ ਸ਼ੇਰ ਹਨ। ਸਗੋਂ ਇਹ ਹੁਣ ਜੰਗਲ ਦੇ ਗਿਆਨਦਾਤਾ ਵੀ ਹਨ।" ਮਿੱਤਰੋ, ਕਾਂ ਅੱਗੇ ਵਧਦਾ ਹੈ। ਫਿਰ ਦੋਵਾਂ ਨੇ ਪ੍ਰਣਾਮ ਕੀਤਾ। ਤਦ ਸ਼ੇਰ ਮਹਾਤਮਾ ਨੇ ਹੌਲੀ-ਹੌਲੀ ਆਪਣੀਆਂ ਅੱਖਾਂ ਖੋਲ੍ਹੀਆਂ ਅਤੇ ਮੁਸਕਰਾਉਂਦੇ ਹੋਏ ਬੋਲੇ, "ਬੋਲੋ ਬੱਚਿਓ, ਕੀ ਚਿੰਤਾ ਲੈ ਕੇ ਆਏ ਹੋ?" ਹੁਣ ਤਾਂ ਕਾਂ ਥੋੜ੍ਹੀ ਦੇਰ ਚੁੱਪ ਰਿਹਾ, ਫਿਰ ਕਹਿੰਦਾ ਹੈ, "ਮਹਾਰਾਜ, ਮੈਂ ਇੱਕ ਕਾਂ ਹਾਂ, ਇੱਕ ਆਮ ਕਾਂ। ਮੇਰੇ ਮਨ ਵਿੱਚ ਕਈ ਦਿਨਾਂ ਤੋਂ ਇੱਕ ਸਵਾਲ ਚੱਲ ਰਿਹਾ ਹੈ। ਮੇਰਾ ਛੋਟਾ ਗੁਆਂਢੀ ਤੋਤਾ ਪੂਰੇ ਜੰਗਲ ਵਿੱਚ ਸਤਿਕਾਰ ਪਾਉਂਦਾ ਹੈ। ਸਭ ਉਸ ਦੀ ਗੱਲ ਸੁਣਦੇ ਹਨ, ਉਸ ਤੋਂ ਸਲਾਹ ਲੈਂਦੇ ਹਨ, ਜਦਕਿ ਮੈਂ ਉਸ ਤੋਂ ਵੱਡਾ ਹਾਂ, ਫਿਰ ਵੀ ਮੈਨੂੰ ਕੋਈ ਨਹੀਂ ਪੁੱਛਦਾ। ਮੈਂ ਸਮਝ ਨਹੀਂ ਪਾ ਰਿਹਾ ਹਾਂ ਕਿ ਮੈਂ ਕਿੱਥੇ ਗਲਤ ਹਾਂ। ਇਹੀ ਜਾਣਨ ਲਈ ਮੈਂ ਤੁਹਾਡੇ ਕੋਲ ਆਇਆ ਹਾਂ।" ਮਹਾਤਮਾ ਸ਼ੇਰ ਧਿਆਨ ਨਾਲ ਉਸ ਦੀ ਗੱਲ ਸੁਣਦੇ ਹਨ। ਕੁਝ ਦੇਰ ਚੁੱਪ ਰਹੇ, ਫਿਰ ਡੂੰਘੀ ਆਵਾਜ਼ ਵਿੱਚ ਬੋਲੇ, "ਬੇਟਾ, ਤੂੰ ਇਕੱਲਾ ਨਹੀਂ ਹੈ ਜੋ ਇਸ ਪੀੜਾ ਤੋਂ ਗੁਜ਼ਰ ਰਿਹਾ ਹੈ। ਸੰਸਾਰ ਵਿੱਚ ਕਈ ਜੀਵ-ਜੰਤੂ ਅਜਿਹੇ ਹਨ ਜੋ ਤੁਲਨਾ ਅਤੇ ਈਰਖਾ ਵਿੱਚ ਆਪਣਾ ਸੁੱਖ ਗਵਾ ਬੈਠਦੇ ਹਨ। ਪਰ ਤੂੰ ਧੰਨ ਹੈ ਜੋ ਸਹੀ ਸਮੇਂ 'ਤੇ ਉੱਤਰ ਦੀ ਤਲਾਸ਼ ਵਿੱਚ ਆਇਆ ਹੈ। ਕਹਿੰਦੇ ਹਨ, ਜਿਸ ਨੇ ਆਪਣੀ ਗਲਤੀ ਪਛਾਣ ਲਈ, ਉਸ ਦਾ ਪਹਿਲਾ ਕਦਮ ਸੁਧਾਰ ਵੱਲ ਵਧ ਜਾਂਦਾ ਹੈ।" ਸ਼ੇਰ ਅੱਗੇ ਕਹਿੰਦਾ ਹੈ, "ਹੁਣ ਸੁਣ, ਮੈਂ ਤੈਨੂੰ ਅਜਿਹੀਆਂ 15 ਗੱਲਾਂ ਦੱਸਣ ਜਾ ਰਿਹਾ ਹਾਂ ਜੋ ਹਰ ਉਸ ਪ੍ਰਾਣੀ ਨੂੰ ਅਪਣਾਉਣੀਆਂ ਚਾਹੀਦੀਆਂ ਹਨ ਜੋ ਸਤਿਕਾਰ, ਪਿਆਰ ਅਤੇ ਪਛਾਣ ਪਾਉਣਾ ਚਾਹੁੰਦਾ ਹੈ। ਇਹ ਗੱਲਾਂ ਕੇਵਲ ਗਿਆਨ ਦੀਆਂ ਨਹੀਂ, ਇਹ ਜੀਵਨ ਜਿਉਣ ਦਾ ਇੱਕ ਸੰਦੇਸ਼, ਇੱਕ ਦਿਸ਼ਾ ਹੈ।" ਮਿੱਤਰੋ, ਕਾਂ ਪੂਰੀ ਤਰ੍ਹਾਂ ਗੰਭੀਰ ਹੋ ਗਿਆ ਸੀ। ਉਸਨੇ ਸਿਰ ਝੁਕਾ ਕੇ ਕਿਹਾ, "ਸਿੰਘ ਰਾਜ, ਮੈਂ ਤੁਹਾਡੀ ਹਰ ਗੱਲ ਧਿਆਨ ਨਾਲ ਸੁਣਾਂਗਾ ਅਤੇ ਉਸ ਨੂੰ ਆਪਣੇ ਜੀਵਨ ਵਿੱਚ ਅਪਣਾਵਾਂਗਾ।" ਮਿੱਤਰੋ, ਸ਼ੇਰ ਨੇ ਮੁਸਕਰਾ ਕੇ ਉਸ ਦੀਆਂ ਅੱਖਾਂ ਵਿੱਚ ਦੇਖਿਆ ਤੇ ਕਹਿਣ ਲੱਗਾ, "ਬਹੁਤ ਵਧੀਆ, ਹੁਣ ਅਗਲੀ ਸਵੇਰ ਤੋਂ ਹਰ ਦਿਨ ਤੈਨੂੰ ਮੈਂ ਤਿੰਨ-ਤਿੰਨ ਸਿੱਖਿਆਵਾਂ ਦੇਵਾਂਗਾ। ਜੀਵਨ ਉਦੋਂ ਬਦਲਦਾ ਹੈ ਜਦੋਂ ਮਨ ਤਿਆਰ ਹੋਵੇ।" ਕਾਂ ਨੇ ਪ੍ਰਣਾਮ ਕੀਤਾ ਤੇ ਮਨ ਹੀ ਮਨ ਕਿਹਾ, "ਸ਼ਾਇਦ ਹੁਣ ਮੇਰੀ ਅਸਲੀ ਯਾਤਰਾ ਸ਼ੁਰੂ ਹੋ ਚੁੱਕੀ ਹੈ।" ਦੋਸਤੋ, ਅਗਲੇ ਦਿਨ ਸਵੇਰ ਦੀ ਪਹਿਲੀ ਕਿਰਨ ਜਦੋਂ ਪਰਬਤ ਦੀ ਚੋਟੀ 'ਤੇ ਪਈ ਤਾਂ ਹਲਕੀ ਜਿਹੀ ਹਵਾ ਨਾਲ ਝੌਂਪੜੀ ਦਾ ਪਰਦਾ ਹਿੱਲਿਆ। ਕਾਂ ਹੁਣ ਜਾਗ ਚੁੱਕਾ ਸੀ। ਉਸਨੇ ਆਪਣੇ ਖੰਭਾਂ ਨੂੰ ਫੜਫੜਾਇਆ, ਅਸਮਾਨ ਵੱਲ ਦੇਖਿਆ।
ਅਤੇ ਮਨ ਵਿੱਚ ਕਿਹਾ, ਅੱਜ ਮੇਰੀ ਨਵੀਂ ਯਾਤਰਾ ਦੀ ਸ਼ੁਰੂਆਤ ਹੈ। ਅੱਜ ਮੈਂ ਖੁਦ ਨੂੰ ਬਦਲਣ ਦੀ ਰਾਹ 'ਤੇ ਚੱਲਾਂਗਾ। ਥੋੜ੍ਹੀ ਹੀ ਦੇਰ ਵਿੱਚ ਮਹਾਂਪੁਰਖ ਸ਼ੇਰ ਧਿਆਨ ਤੋਂ ਉੱਠ ਬੈਠੇ। ਉਹਨਾਂ ਦੀਆਂ ਅੱਖਾਂ ਵਿੱਚ ਉਹੀ ਸ਼ਾਂਤੀ, ਉਹੀ ਗੰਭੀਰਤਾ ਸੀ। ਕਾਂ ਨੇ ਸ਼ਰਧਾ ਨਾਲ ਪ੍ਰਣਾਮ ਕੀਤਾ। ਸ਼ੇਰ ਨੇ ਮੁਸਕਰਾਉਂਦੇ ਹੋਏ ਕਿਹਾ, ਅੱਜ ਮੈਂ ਤੈਨੂੰ ਪੰਜ ਗੱਲਾਂ ਦੱਸਾਂਗਾ। ਇਹ ਗੱਲਾਂ ਛੋਟੀਆਂ ਲੱਗਦੀਆਂ ਹਨ, ਪਰ ਇਹਨਾਂ ਨਾਲ ਹੀ ਇੱਕ ਪ੍ਰਾਣੀ ਦੀ ਅਸਲੀ ਪਛਾਣ ਹੁੰਦੀ ਹੈ। ਜੇਕਰ ਤੂੰ ਇਹਨਾਂ ਨੂੰ ਅਪਣਾਵੇਂਗਾ, ਤਾਂ ਇੱਕ ਦਿਨ ਉਹੀ ਸਮਾਜ ਤੈਨੂੰ ਸਤਿਕਾਰ ਦੇਣ ਲੱਗੇਗਾ ਜੋ ਅੱਜ ਤੈਨੂੰ ਨਜ਼ਰਅੰਦਾਜ਼ ਕਰਦਾ ਹੈ। ਪਹਿਲੀ ਸਿੱਖਿਆ ਹੈ ਕਿ ਤੂੰ ਆਪਣੀ ਸ਼ਖਸੀਅਤ ਨੂੰ ਸੰਵਾਰ। ਸ਼ੇਰ ਕਹਿੰਦਾ ਹੈ, ਬੇਟਾ, ਜੰਗਲ ਵਿੱਚ ਸਾਰੇ ਪੰਛੀਆਂ ਵਿੱਚੋਂ ਸਭ ਤੋਂ ਸੁੰਦਰ ਖੰਭ ਮੋਰ ਦੇ ਹੁੰਦੇ ਹਨ, ਪਰ ਲੋਕ ਤੋਤੇ ਨੂੰ ਵੀ ਪਸੰਦ ਕਰਦੇ ਹਨ। ਜਾਣਦਾ ਹੈ ਕਿਉਂ? ਕਿਉਂਕਿ ਉਹ ਸਾਫ਼ ਸੁਥਰਾ, ਸੰਜਮੀ ਅਤੇ ਮਿੱਠਾ ਬੋਲਣ ਵਾਲਾ ਹੁੰਦਾ ਹੈ। ਤੂੰ ਕਦੇ ਦੇਖਿਆ ਹੈ ਕਿ ਤੋਤਾ ਕਦੇ ਉਲਝੇ ਹੋਏ ਖੰਭਾਂ ਵਿੱਚ ਰਹਿੰਦਾ ਹੈ? ਨਹੀਂ। ਇਸ ਲਈ ਸਭ ਤੋਂ ਪਹਿਲਾਂ ਆਪਣੇ ਸਰੀਰ, ਰਹਿਣ-ਸਹਿਣ ਅਤੇ ਬੋਲਚਾਲ ਨੂੰ ਸੁੰਦਰ ਬਣਾ। ਇਹ ਬਾਹਰੀ ਨਹੀਂ, ਅੰਦਰੂਨੀ ਸਵੱਛਤਾ ਦਾ ਪ੍ਰਤੀਕ ਹੈ। ਜੋ ਖੁਦ ਨੂੰ ਸੰਭਾਲਣਾ ਨਹੀਂ ਜਾਣਦਾ, ਉਹ ਦੂਜਿਆਂ ਨੂੰ ਕਿਵੇਂ ਸੰਭਾਲੇਗਾ? ਕਾਂ ਚੁੱਪਚਾਪ ਸਿਰ ਹਿਲਾਉਂਦਾ ਰਿਹਾ। ਉਸਨੇ ਆਪਣੇ ਧੂੜ ਭਰੇ ਖੰਭਾਂ ਵੱਲ ਦੇਖਿਆ ਅਤੇ ਮਨ ਹੀ ਮਨ ਠਾਣ ਲਿਆ ਕਿ ਅੱਜ ਤੋਂ ਉਹ ਖੁਦ ਨੂੰ ਸੰਵਾਰਨਾ ਸ਼ੁਰੂ ਕਰੇਗਾ। ਸ਼ੇਰ ਹੁਣ ਦੂਜੀ ਸਿੱਖਿਆ ਦਿੰਦਾ ਹੈ ਕਿ ਨਿਡਰ ਬਣੋ, ਪਰ ਹੰਕਾਰੀ ਨਹੀਂ। ਕਹਿਣ ਲੱਗਾ, ਮਿੱਤਰ, ਡਰ ਸਤਿਕਾਰ ਪਾਉਣ ਦੀ ਰਾਹ ਵਿੱਚ ਸਭ ਤੋਂ ਵੱਡੀ ਰੁਕਾਵਟ ਹੁੰਦਾ ਹੈ। ਜੋ ਪ੍ਰਾਣੀ ਹਮੇਸ਼ਾ ਦੂਜਿਆਂ ਤੋਂ ਡਰਿਆ ਰਹਿੰਦਾ ਹੈ, ਉਹ ਕਦੇ ਸੱਚੀ ਗੱਲ ਨਹੀਂ ਕਹਿ ਸਕਦਾ, ਕਦੇ ਫੈਸਲਾ ਨਹੀਂ ਲੈ ਸਕਦਾ ਅਤੇ ਨਾ ਹੀ ਕਿਸੇ ਵੀ ਤਰ੍ਹਾਂ ਦੀ ਅਗਵਾਈ ਕਰ ਸਕਦਾ ਹੈ। ਪਰ ਧਿਆਨ ਰੱਖਣਾ, ਨਿਡਰਤਾ ਦਾ ਅਰਥ ਇਹ ਨਹੀਂ ਕਿ ਤੂੰ ਦੂਜਿਆਂ ਨੂੰ ਨੀਵਾਂ ਦਿਖਾਵੇਂ ਜਾਂ ਉਹਨਾਂ ਨਾਲ ਲੜੇ ਭਿੜੇ। ਸੱਚਾ ਹਿੰਮਤੀ ਉਹੀ ਹੈ ਜੋ ਸੱਚ ਦੇ ਨਾਲ ਖੜ੍ਹਾ ਹੋਵੇ, ਭਾਵੇਂ ਸਾਰੇ ਉਸਦੇ ਖਿਲਾਫ਼ ਕਿਉਂ ਨਾ ਹੋਣ। ਡਰ ਨੂੰ ਜਿਸ ਨੇ ਜਿੱਤ ਲਿਆ, ਸੰਸਾਰ ਉਸੇ ਦੇ ਚਰਨਾਂ ਵਿੱਚ ਝੁਕਦਾ ਹੈ। ਤੀਜੀ ਸਿੱਖਿਆ, ਸਮੇਂ ਨੂੰ ਸਾਧੋ, ਉਹ ਸਭ ਤੋਂ ਵੱਡਾ ਧਨ ਹੈ। ਤੂੰ ਦਿਨ ਭਰ ਐਵੇਂ ਹੀ ਉੱਡਦਾ ਰਹਿੰਦਾ ਹੈ, ਕਦੇ ਕਿਸੇ ਟਾਹਣੀ ਤੇ, ਕਦੇ ਕਿਸੇ ਦਰੱਖਤ ਤੇ। ਪਰ ਤੋਤਾ, ਉਹ ਸਵੇਰ ਤੋਂ ਸ਼ਾਮ ਤੱਕ ਜਾਂ ਤਾਂ ਕੁਝ ਪੜ੍ਹਦਾ ਹੈ, ਸਿੱਖਦਾ ਹੈ ਜਾਂ ਦੂਜਿਆਂ ਨੂੰ ਸਿਖਾਉਂਦਾ ਹੈ। ਜੋ ਆਪਣੇ ਸਮੇਂ ਦਾ ਸਹੀ ਉਪਯੋਗ ਕਰਦਾ ਹੈ, ਉਹ ਸਮਾਜ ਵਿੱਚ ਸੁਭਾਵਿਕ ਤੌਰ ਤੇ ਉੱਪਰ ਉੱਠਦਾ ਹੈ। ਖਾਲੀ ਬੈਠਾ ਕਾਂ ਕੇਵਲ ਕਾਂ ਕਾਂ ਕਰਦਾ ਹੈ, ਪਰ ਕਰਮਸ਼ੀਲ ਤੋਤਾ ਲੋਕਾਂ ਦਾ ਪਿਆਰਾ ਬਣ ਜਾਂਦਾ ਹੈ। ਕਹਿੰਦੇ ਹਨ, ਸਮੇਂ ਨੂੰ ਜਿਸਨੇ ਪਛਾਣ ਲਿਆ, ਉਸਨੇ ਜੀਵਨ ਨੂੰ ਜਿੱਤ ਲਿਆ। ਕਾਂ ਹੁਣ ਸਮਝ ਚੁੱਕਾ ਸੀ ਕਿ ਉਸਦਾ ਉੱਡਣਾ ਵਿਅਰਥ ਹੈ। ਉਹ ਸੋਚਣ ਲੱਗਾ, ਹੁਣ ਤੋਂ ਮੇਰੀ ਉਡਾਨ ਕੇਵਲ ਗਿਆਨ ਦੀ ਦਿਸ਼ਾ ਵਿੱਚ ਹੋਵੇਗੀ।
ਸ਼ੇਰ ਨੇ ਚੌਥੀ ਗੱਲ ਦੱਸੀ, ਹਰ ਸਮੇਂ ਸਾਰਿਆਂ ਲਈ ਉਪਲਬਧ ਨਾ ਰਹੋ। ਜਦੋਂ ਕੋਈ ਜੀਵ ਹਰ ਸਮੇਂ ਹਰ ਕਿਸੇ ਲਈ ਤੁਰੰਤ ਹਾਜ਼ਰ ਰਹਿੰਦਾ ਹੈ, ਤਾਂ ਉਸ ਦੀ ਕੀਮਤ ਘਟ ਜਾਂਦੀ ਹੈ। ਸਤਿਕਾਰ ਪਾਉਣ ਲਈ ਥੋੜ੍ਹਾ ਸੰਜਮ ਜ਼ਰੂਰੀ ਹੈ। ਤੋਤਾ ਸਮਾਂ ਲੈ ਕੇ ਗੱਲ ਕਰਦਾ ਹੈ, ਸੋਚ ਸਮਝ ਕੇ ਉੱਤਰ ਦਿੰਦਾ ਹੈ, ਤੂੰ ਜਦੋਂ ਵੀ ਉੱਡਦਾ ਹੈ, ਸਭ ਜਗ੍ਹਾ ਟਪਕ ਪੈਂਦਾ ਹੈ। ਇਸ ਨਾਲ ਲੋਕ ਤੈਨੂੰ ਹਲਕੇ ਵਿੱਚ ਲੈਣ ਲੱਗਣਗੇ। ਜੋ ਸਦਾ ਹਾਜ਼ਰ ਹੋਵੇ, ਉਹ ਛੇਤੀ ਹੀ ਨਜ਼ਰ ਅੰਦਾਜ਼ ਹੋ ਜਾਂਦਾ ਹੈ। ਸ਼ੇਰ ਦੀ ਪੰਜਵੀਂ ਸਿੱਖਿਆ, ਵਚਨ ਦਾ ਪਾਲਨ ਕਰਨਾ ਸਿੱਖੋ। ਕਿਸੇ ਵੀ ਜੀਵ ਦੀ ਪਛਾਣ ਉਸਦੇ ਸ਼ਬਦਾਂ ਅਤੇ ਕਰਮਾਂ ਤੋਂ ਹੁੰਦੀ ਹੈ। ਜੋ ਬੋਲਦਾ ਹੈ, ਉਸ ਨੂੰ ਨਿਭਾਉਣਾ ਵੀ ਪੈਂਦਾ ਹੈ। ਉਹੀ ਸਭ ਤੋਂ ਮੂਲਵਾਨ ਹੁੰਦਾ ਹੈ। ਤੋਤੇ ਨੇ ਕਦੇ ਕਿਸੇ ਨਾਲ ਝੂਠਾ ਵਾਅਦਾ ਨਹੀਂ ਕੀਤਾ। ਉਸਨੇ ਜੋ ਕਿਹਾ, ਉਹ ਕੀਤਾ। ਇਸ ਲਈ ਜੰਗਲ ਵਾਲੇ ਉਸ ਦੀਆਂ ਗੱਲਾਂ 'ਤੇ ਭਰੋਸਾ ਕਰਦੇ ਹਨ। ਅਤੇ ਤੂੰ ਕਈ ਵਾਰ ਗਿਲਹਰੀ ਨੂੰ ਕਿਹਾ ਕਿ ਉਸ ਲਈ ਕੁਝ ਦਾਣਾ ਲਿਆਵੇਗਾ, ਪਰ ਕਦੇ ਨਹੀਂ ਲਿਆਇਆ। ਇਸ ਲਈ ਕੋਈ ਭਰੋਸਾ ਨਹੀਂ ਕਰਦਾ। ਕਹਿੰਦੇ ਹਨ, ਵਚਨ ਪਾਲਨ ਉਹ ਕਰਜ਼ ਹੈ ਜਿਸ ਨੂੰ ਚੁਕਾਉਣ ਵਾਲਾ ਹੀ ਰਿਸ਼ੀ ਕਹਾਉਂਦਾ ਹੈ। ਸ਼ੇਰ ਨੇ ਫਿਰ ਕਾਂ ਦੀਆਂ ਅੱਖਾਂ ਵਿੱਚ ਦੇਖਿਆ ਅਤੇ ਮੁਸਕਰਾਉਂਦੇ ਹੋਏ ਬੋਲਿਆ, ਤਾਂ ਦੱਸੋ ਕਾਂ ਮਹਾਰਾਜ, ਅੱਜ ਦੀਆਂ ਇਹ ਪੰਜ ਗੱਲਾਂ ਕੀ ਤੁਸੀਂ ਅਪਣਾਓਗੇ? ਮਿੱਤਰੋ, ਕਾਂ ਭਾਵੁਕ ਹੋ ਗਿਆ। ਉਹ ਸ਼ੇਰ ਦੇ ਚਰਨਾਂ ਵਿੱਚ ਝੁਕ ਜਾਂਦਾ ਹੈ ਤੇ ਬੋਲਿਆ, ਮਹਾਰਾਜ, ਮੈਂ ਅੱਜ ਆਪਣੇ ਜੀਵਨ ਦੀਆਂ ਸਭ ਤੋਂ ਕੀਮਤੀ ਗੱਲਾਂ ਸਿੱਖੀਆਂ ਹਨ। ਮੈਂ ਵਾਅਦਾ ਕਰਦਾ ਹਾਂ ਕਿ ਅੱਜ ਤੋਂ ਮੇਰੀ ਉਡਾਨ ਕੇਵਲ ਬਦਲਾਵ ਲਈ ਹੋਵੇਗੀ। ਸ਼ੇਰ ਨੇ ਆਸ਼ੀਰਵਾਦ ਦਿੱਤਾ, ਤਾਂ ਕੱਲ੍ਹ ਫਿਰ ਮਿਲਦੇ ਹਾਂ। ਤਾਂ ਚਲੋ ਕੱਲ੍ਹ ਫਿਰ ਮਿਲਦੇ ਹਾਂ ਅਗਲੀਆਂ ਪੰਜ ਗੱਲਾਂ ਨਾਲ, ਜੋ ਤੈਨੂੰ ਸਮਾਜ ਵਿੱਚ ਵਿਸ਼ੇਸ਼ ਬਣਾ ਦੇਣਗੀਆਂ। ਦੋਸਤੋ, ਕਾਂ ਸੰਤੁਸ਼ਟ ਹੋ ਕੇ ਅਤੇ ਪ੍ਰੇਰਿਤ ਹੋ ਕੇ ਝੌਂਪੜੀ ਤੋਂ ਬਾਹਰ ਆਇਆ। ਅੱਜ ਉਹ ਸੱਚਮੁੱਚ ਬਦਲਣਾ ਚਾਹੁੰਦਾ ਸੀ। ਇਸ ਤਰ੍ਹਾਂ ਉਹ ਦਿਨ ਬੀਤ ਗਿਆ। ਜਦੋਂ ਅਗਲਾ ਦਿਨ ਹੋਇਆ, ਸਵੇਰ ਦਾ ਸੂਰਜ ਫਿਰ ਤੋਂ ਪਰਬਤ ਦੀ ਚੋਟੀ 'ਤੇ ਚਮਕ ਉੱਠਿਆ। ਝੌਂਪੜੀ ਦੇ ਬਾਹਰ ਕਾਂ ਅੱਜ ਪਹਿਲਾਂ ਨਾਲੋਂ ਜ਼ਿਆਦਾ ਚੁਸਤ ਅਤੇ ਗੰਭੀਰ ਦਿਖਾਈ ਦੇ ਰਿਹਾ ਸੀ। ਕੱਲ੍ਹ ਦੀਆਂ ਪੰਜ ਸਿੱਖਿਆਵਾਂ ਨੇ ਉਸ ਦੇ ਸੋਚਣ ਦਾ ਤਰੀਕਾ ਬਦਲ ਦਿੱਤਾ ਸੀ। ਅੱਜ ਉਹ ਖੁਦ ਤੋਂ ਨਜ਼ਰਾਂ ਨਹੀਂ ਚੁਰਾ ਰਿਹਾ ਸੀ, ਸਗੋਂ ਖੁਦ ਤੋਂ ਸਵਾਲ ਕਰ ਰਿਹਾ ਸੀ ਅਤੇ ਜਵਾਬ ਲੱਭ ਰਿਹਾ ਸੀ। ਥੋੜ੍ਹੀ ਦੇਰ ਬਾਅਦ ਮਹਾਂਪੁਰਖ ਸ਼ੇਰ ਬਾਹਰ ਆਇਆ। ਉਸ ਦਾ ਤੇਜਸਵੀ ਚਿਹਰਾ ਅੱਜ ਵੀ ਓਨਾ ਹੀ ਸ਼ਾਂਤ ਸੀ। ਸ਼ੇਰ ਨੇ ਮੁਸਕਰਾਉਂਦੇ ਹੋਏ ਕਿਹਾ, ਤਾਂ ਕਾਂ ਭਾਈ, ਕੀ ਤੁਸੀਂ ਤਿਆਰ ਹੋ ਅੱਜ ਦੀ ਦੂਜੀ ਪੌੜੀ ਚੜ੍ਹਨ ਲਈ? ਕਾਂ ਨੇ ਸਤਿਕਾਰ ਨਾਲ ਸਿਰ ਝੁਕਾਇਆ, ਹਾਂ ਮਹਾਰਾਜ, ਮੈਂ ਮਨ ਪ੍ਰਣ ਨਾਲ ਤਿਆਰ ਹਾਂ। ਤਦ ਸ਼ੇਰ ਕਹਿੰਦਾ ਹੈ, ਤਾਂ ਸੁਣ, ਅੱਜ ਮੈਂ ਤੈਨੂੰ ਪੰਜ ਹੋਰ ਗੁਣਾਂ ਵਾਲੀਆਂ ਗੱਲਾਂ ਦੱਸਾਂਗਾ ਜੋ ਤੈਨੂੰ ਸਫਲਤਾ ਅਤੇ ਆਤਮ-ਬੋਧ ਵੱਲ ਲੈ ਜਾਣਗੀਆਂ। ਅੱਜ ਦੀ ਪਹਿਲੀ ਸਿੱਖਿਆ ਹੈ, ਸਹੀ ਸਮੇਂ ਤੇ ਸਹੀ ਜਵਾਬ ਦੇਣਾ ਸਿੱਖੋ। ਜਦੋਂ ਕੋਈ ਤੁਹਾਨੂੰ ਅਪਮਾਨਿਤ ਕਰਦਾ ਹੈ ਜਾਂ ਵਾਰ-ਵਾਰ ਦਬਾਉਣ ਦੀ ਕੋਸ਼ਿਸ਼ ਕਰਦਾ ਹੈ, ਤਦ ਚੁੱਪ ਰਹਿਣਾ ਹਮੇਸ਼ਾ ਸਹੀ ਨਹੀਂ ਹੁੰਦਾ। ਜੇ ਤੂੰ ਹਮੇਸ਼ਾ ਸਹਿੰਦਾ ਰਹੇਂਗਾ ਤਾਂ ਲੋਕ ਤੈਨੂੰ ਕਮਜ਼ੋਰ ਮੰਨਣਗੇ ਅਤੇ ਇਹੀ ਆਦਤ ਬਣਾ ਲੈਣਗੇ। ਤੋਤੇ ਨੂੰ ਸਾਰੇ ਜਾਣਦੇ ਹਨ ਕਿ ਉਹ ਸ਼ਾਂਤ ਹੈ, ਪਰ ਜੇ ਕੋਈ ਗੱਲ ਗਲਤ ਹੋਵੇ ਤਾਂ ਉਹ ਸਲੀਕੇ ਨਾਲ ਅਤੇ ਪੂਰੀ ਸਪਸ਼ਟਤਾ ਨਾਲ ਜਵਾਬ ਵੀ ਦਿੰਦਾ ਹੈ। ਜੋ ਸਮੇਂ ਤੇ ਨਾ ਬੋਲੇ, ਉਹ ਦੂਜਿਆਂ ਦੇ ਹੱਥ ਦੀ ਕਠਪੁਤਲੀ ਬਣ ਜਾਂਦਾ ਹੈ। ਕਾਂ ਸੋਚਣ ਲੱਗਾ, ਮੈਂ ਕਿੰਨੀ ਵਾਰ ਆਪਣੇ ਸਨਮਾਨ ਨੂੰ ਨਜ਼ਰਅੰਦਾਜ਼ ਕੀਤਾ ਹੈ, ਬਸ ਡਰ ਜਾਂ ਸੰਕੋਚ ਵਿੱਚ। ਹੁਣ ਮੈਂ ਅਜਿਹਾ ਨਹੀਂ ਕਰਾਂਗਾ। ਸ਼ੇਰ ਕਹਿੰਦਾ ਹੈ ਕਿ ਅੱਜ ਦੀ ਦੂਜੀ ਸਿੱਖਿਆ ਹੈ, ਸਮੇਂ ਦਾ ਸਦਉਪਯੋਗ ਹੀ ਸਫਲਤਾ ਦੀ ਨੀਂਹ ਹੈ। ਸਿਰਫ ਮਿਹਨਤ ਕਰਨ ਨਾਲ ਸਫਲਤਾ ਨਹੀਂ ਮਿਲਦੀ, ਸਗੋਂ ਸਹੀ ਸਮੇਂ ਤੇ ਸਹੀ ਦਿਸ਼ਾ ਵਿੱਚ ਕੰਮ ਕਰਨ ਨਾਲ ਮਿਲਦੀ ਹੈ। ਬਹੁਤ ਸਾਰੇ ਜੀਵ ਪੂਰੇ ਦਿਨ ਲੱਗੇ ਰਹਿੰਦੇ ਹਨ, ਪਰ ਕੋਈ ਉਦੇਸ਼ ਨਹੀਂ ਹੁੰਦਾ। ਉੱਥੇ ਹੀ ਇਸ ਤੋਤੇ ਨੂੰ ਦੇਖੋ, ਜੋ ਘੱਟ ਬੋਲਦਾ ਹੈ, ਪਰ ਹਰ ਸ਼ਬਦ ਗਿਆਨਪੂਰਨ ਹੁੰਦਾ ਹੈ। ਜੋ ਸਮੇਂ ਨੂੰ ਬਰਬਾਦ ਕਰਦਾ ਹੈ, ਉਸ ਨੂੰ ਜੀਵਨ ਵੀ ਵਿਅਰਥ ਲੱਗਦਾ ਹੈ। ਸਮਾਂ ਇੱਕ ਧਨ ਹੈ ਜੋ ਬਿਨਾਂ ਆਹਟ ਦੇ ਖਰਚ ਹੋ ਜਾਂਦਾ ਹੈ। ਸੰਭਾਲ ਸਕੋ ਤਾਂ ਸੰਭਾਲੋ। ਸ਼ੇਰ ਕਹਿੰਦਾ ਹੈ, ਅੱਜ ਦੀ ਤੀਜੀ ਸਿੱਖਿਆ ਇਹ ਹੈ ਕਿ ਕਿਸੇ ਇੱਕ ਖੇਤਰ ਵਿੱਚ ਸਫਲ ਬਣੋ। ਕਈ ਜੀਵ ਸਭ ਕੁਝ ਸਿੱਖਣਾ ਚਾਹੁੰਦੇ ਹਨ, ਪਰ ਕਿਸੇ ਇੱਕ ਵੀ ਚੀਜ਼ ਵਿੱਚ ਮਾਹਰ ਨਹੀਂ ਹੁੰਦੇ। ਨਤੀਜਾ ਇਹ ਹੁੰਦਾ ਹੈ ਕਿ ਨਾ ਕੋਈ ਪਛਾਣ ਬਣਦੀ ਹੈ, ਨਾ ਹੀ ਸਤਿਕਾਰ ਮਿਲਦਾ ਹੈ। ਤੋਤੇ ਦਾ ਸਤਿਕਾਰ ਇਸ ਲਈ ਹੈ ਕਿਉਂਕਿ ਉਹ ਇੱਕ ਜਗ੍ਹਾ ਅਧਿਆਪਕ ਹੈ। ਉਸ ਦੀ ਇਹ ਪਛਾਣ ਹੈ। ਤੈਨੂੰ ਵੀ ਆਪਣੇ ਅੰਦਰ ਦੀ ਇਹ ਤਾਕਤ ਨੂੰ ਪਛਾਣਨਾ ਹੋਵੇਗਾ ਅਤੇ ਉਸ ਵਿੱਚ ਸਫਲ ਹੋਣਾ ਹੋਵੇਗਾ। ਕਹਿੰਦੇ ਹਨ, ਹਰ ਕੋਈ ਸਭ ਕੁਝ ਨਹੀਂ ਕਰ ਸਕਦਾ, ਪਰ ਜੋ ਇੱਕ ਕੰਮ ਵਿੱਚ ਸ਼੍ਰੇਸ਼ਠ ਹੋ ਜਾਵੇ, ਉਹੀ ਮਹਾਨ ਅਖਵਾਉਂਦਾ ਹੈ। ਮਿੱਤਰੋ, ਕਾਂ ਨੇ ਪਹਿਲੀ ਵਾਰ ਡੂੰਘਾਈ ਨਾਲ ਸੋਚਿਆ, ਮੈਂ ਕੀ ਕਰ ਸਕਦਾ ਹਾਂ ਜਿਸ ਵਿੱਚ ਮੈਂ ਸਭ ਤੋਂ ਬਿਹਤਰ ਬਣ ਸਕਾਂ? ਸ਼ੇਰ ਨੇ ਚੌਥੀ ਸਿੱਖਿਆ ਦੱਸੀ ਕਿ ਆਪਣੀ ਪ੍ਰਤਿਭਾ ਅਤੇ ਗੁਣਾਂ ਨੂੰ ਛੁਪਾਓ ਨਾ। ਬੇਟਾ, ਸਮਾਜ ਕਿਸੇ ਦੇ ਮਨ ਦੀ ਗੱਲ ਨਹੀਂ ਜਾਣਦਾ। ਉਹ ਉਹੀ ਦੇਖਦਾ ਹੈ ਜੋ ਸਾਹਮਣੇ ਹੈ। ਜੇ ਤੇਰੇ ਕੋਲ ਕੋਈ ਕਲਾ ਹੈ, ਕੋਈ ਵਿਸ਼ੇਸ਼ਤਾ ਹੈ, ਤਾਂ ਉਸ ਨੂੰ ਦੁਨੀਆ ਦੇ ਸਾਹਮਣੇ ਲੈ ਕੇ ਆ। ਤੋਤੇ ਨੇ ਕਦੇ ਦਿਖਾਵਾ ਨਹੀਂ ਕੀਤਾ, ਪਰ ਉਸਨੇ ਜੋ ਸਿੱਖਿਆ, ਉਹ ਦੂਜਿਆਂ ਨੂੰ ਸਿਖਾਇਆ। ਉਸ ਦੀਆਂ ਚੰਗਿਆਈਆਂ ਜੰਗਲ ਦੇ ਪ੍ਰਾਣੀਆਂ ਦੇ ਸਾਹਮਣੇ ਆਈਆਂ। ਇਸ ਲਈ ਅੱਜ ਉਹ ਸਭ ਦਾ ਪਿਆਰਾ ਹੈ। ਕਹਿੰਦੇ ਹਨ, ਜੋ ਦੀਵਾ ਤੇਲ ਨਾਲ ਭਰਿਆ ਹੋਵੇ ਪਰ ਬੱਤੀ ਨਾ ਜਲਾਵੇ, ਉਹ ਹਨੇਰਾ ਹੀ ਫੈਲਾਏਗਾ। ਕਾਂ ਹੁਣ ਜਾਣ ਚੁੱਕਾ ਸੀ, ਉਸ ਦੇ ਅੰਦਰ ਵੀ ਗੁਣ ਹਨ, ਬਸ ਉਹਨਾਂ ਨੂੰ ਸਹੀ ਤਰੀਕੇ ਨਾਲ ਦਿਖਾਉਣ ਦੀ ਲੋੜ ਹੈ। ਸ਼ੇਰ ਨੇ ਪੰਜਵੀਂ ਸਿੱਖਿਆ ਦਿੱਤੀ ਕਿ ਗਿਆਨ ਹੀ ਅਸਲੀ ਸ਼ਕਤੀ ਹੈ। ਜਿਸ ਕੋਲ ਗਿਆਨ ਹੈ, ਉਹੀ ਸਹੀ ਫੈਸਲਾ ਲੈ ਸਕਦਾ ਹੈ, ਉਹੀ ਸਮਾਜ ਵਿੱਚ ਮਾਰਗਦਰਸ਼ਕ ਬਣ ਸਕਦਾ ਹੈ। ਜਦੋਂ ਤੂੰ ਬੋਲੇਂ ਤਾਂ ਲੋਕ ਧਿਆਨ ਨਾਲ ਸੁਣਨ। ਇਹ ਉਦੋਂ ਹੀ ਹੋਵੇਗਾ ਜਦੋਂ ਤੇਰੀਆਂ ਗੱਲਾਂ ਵਿੱਚ ਡੂੰਘਾਈ ਹੋਵੇਗੀ। ਤੋਤੇ ਨੂੰ ਦੇਖ ਲਓ, ਉਹ ਪੁਸਤਕਾਂ ਪੜ੍ਹਦਾ ਹੈ, ਵੱਡੇ ਬਜ਼ੁਰਗਾਂ ਦੀਆਂ ਗੱਲਾਂ ਧਿਆਨ ਨਾਲ ਸੁਣਦਾ ਹੈ, ਉਹ ਹਰ ਦਿਨ ਕੁਝ ਨਵਾਂ ਸਿੱਖਦਾ ਹੈ। ਤੂੰ ਵੀ ਹੁਣ ਇਹ ਆਦਤ ਬਣਾ, ਜਿਸ ਦਾ ਗਿਆਨ ਡੂੰਘਾ ਹੈ, ਉਸ ਦਾ ਸਤਿਕਾਰ ਸਥਾਈ ਹੈ। ਸ਼ੇਰ ਨੇ ਸਿੱਖਿਆ ਪੂਰੀ ਕਰਦੇ ਹੋਏ ਕਿਹਾ, ਕਾਂ, ਸਫਲਤਾ ਪਾਉਣ ਲਈ ਸਭ ਤੋਂ ਪਹਿਲਾਂ ਖੁਦ ਨੂੰ ਪਛਾਣ, ਫਿਰ ਖੁਦ ਨੂੰ ਸੰਵਾਰ, ਫਿਰ ਉਸ ਨੂੰ ਸਮਾਜ ਵਿੱਚ ਪੇਸ਼ ਕਰ। ਮਿੱਤਰੋ, ਕਾਂ ਦੀਆਂ ਅੱਖਾਂ ਵਿੱਚ ਹੁਣ ਇੱਕ ਆਤਮ ਵਿਸ਼ਵਾਸ ਚਮਕ ਰਿਹਾ ਸੀ। ਉਹ ਜਾਣ ਚੁੱਕਾ ਸੀ ਕਿ ਸਤਿਕਾਰ ਪਾਉਣ ਲਈ ਕੇਵਲ ਈਰਖਾ ਜਾਂ ਤੁਲਨਾ ਨਾਲ ਕੁਝ ਨਹੀਂ ਹੁੰਦਾ, ਬਦਲਣਾ ਪੈਂਦਾ ਹੈ, ਉਹ ਵੀ ਖੁਦ ਨੂੰ। ਕਾਂ ਨੇ ਪ੍ਰਣ ਲਿਆ ਕਿ ਹੁਣ ਮੈਂ ਆਪਣੇ ਅੰਦਰ ਛੁਪੀ ਸ਼ਕਤੀ ਨੂੰ ਪਛਾਣਾਂਗਾ, ਸਿੱਖਾਂਗਾ ਅਤੇ ਸਮਾਜ ਵਿੱਚ ਇੱਕ ਨਵੀਂ ਪਛਾਣ ਬਣਾਵਾਂਗਾ। ਸ਼ੇਰ ਨੇ ਮੁਸਕਰਾਉਂਦੇ ਹੋਏ ਕਿਹਾ, ਠੀਕ ਹੈ, ਕੱਲ੍ਹ ਮੈਂ ਤੈਨੂੰ ਅੰਤਿਮ ਪੰਜ ਗੱਲਾਂ ਵੀ ਦੱਸ ਦੇਵਾਂਗਾ ਜੋ ਤੈਨੂੰ ਇੱਕ ਆਦਰਸ਼ ਪ੍ਰਾਣੀ ਬਣਾ ਸਕਦੀਆਂ ਹਨ। ਤਦ ਤੱਕ ਇਹਨਾਂ ਗੱਲਾਂ ਨੂੰ ਆਤਮਸਾਤ ਕਰ। ਉਸ ਤੋਂ ਬਾਅਦ ਮਿੱਤਰੋ, ਕਾਂ ਆਪਣੇ ਆਲ੍ਹਣੇ ਵਿੱਚ ਚਲਾ ਜਾਂਦਾ ਹੈ। ਇੱਧਰ ਜਦੋਂ ਤੀਜਾ ਦਿਨ ਹੁੰਦਾ ਹੈ, ਕਾਂ ਦੇ ਅੰਦਰ ਉਮੀਦ ਦੀ ਇੱਕ ਨਵੀਂ ਰੋਸ਼ਨੀ ਜਾਗ ਰਹੀ ਸੀ। ਕੱਲ੍ਹ ਤੱਕ ਜੋ ਕਾਂ ਆਪਣੇ ਮਨ ਦੀਆਂ ਉਲਝਣਾਂ ਵਿੱਚ ਫਸਿਆ ਸੀ, ਅੱਜ ਉਹ ਅੰਦਰੋਂ ਸ਼ਾਂਤ ਅਤੇ ਉਦੇਸ਼ਪੂਰਨ ਲੱਗ ਰਿਹਾ ਸੀ। ਉਸ ਨੇ ਹੁਣ ਤੱਕ ਸ਼ੇਰ ਮਹਾਤਮਾ ਦੀਆਂ 10 ਸਿੱਖਿਆਵਾਂ ਮਨ, ਵਚਨ ਅਤੇ ਕਰਮ ਨਾਲ ਸਵੀਕਾਰ ਕਰ ਲਈਆਂ ਸਨ। ਅੱਜ ਉਹ ਆਪਣੀ ਅੰਤਿਮ ਸਿੱਖਿਆਵਾਂ ਲਈ ਪੂਰੀ ਤਰ੍ਹਾਂ ਤਿਆਰ ਸੀ। ਝੌਂਪੜੀ ਤੋਂ ਬਾਹਰ ਆਉਂਦਿਆਂ ਹੀ ਸ਼ੇਰ ਮਹਾਤਮਾ ਨੇ ਉਸ ਨੂੰ ਮੁਸਕਰਾ ਕੇ ਦੇਖਿਆ ਅਤੇ ਕਿਹਾ, ਅੱਜ ਮੈਂ ਤੈਨੂੰ ਉਹ ਪੰਜ ਗੱਲਾਂ ਵੀ ਦੱਸ ਦੇਵਾਂਗਾ ਜੋ ਕੇਵਲ ਸਫਲ ਨਹੀਂ, ਸਗੋਂ ਸਨਮਾਨਿਤ ਅਤੇ ਸ਼੍ਰੇਸ਼ਠ ਪ੍ਰਾਣੀ ਬਣਾਉਣਗੀਆਂ। ਅੱਜ ਦੀ ਪਹਿਲੀ ਸਿੱਖਿਆ ਹੈ ਕਿ ਆਪਣੀਆਂ ਸੁੱਖ ਸੁਵਿਧਾਵਾਂ ਤੇ ਥੋੜ੍ਹਾ ਖਰਚ ਵੀ ਕਰਿਆ ਕਰੋ। ਜੇ ਤੇਰੇ ਕੋਲ ਥੋੜ੍ਹਾ ਧਨ ਹੈ ਤਾਂ ਉਸ ਨੂੰ ਕੇਵਲ ਛੁਪਾ ਕੇ ਰੱਖਣ ਨਾਲ ਕੋਈ ਸਤਿਕਾਰ ਨਹੀਂ ਮਿਲੇਗਾ। ਸਮਾਜ ਉਦੋਂ ਸਤਿਕਾਰ ਦਿੰਦਾ ਹੈ ਜਦੋਂ ਉਹ ਦੇਖੇ ਕਿ ਤੂੰ ਆਪਣੇ ਜੀਵਨ ਨੂੰ ਸਲੀਕੇ ਅਤੇ ਮਾਣ ਨਾਲ ਜਿਉਂਦਾ ਹੈ। ਤੋਤਾ ਕਦੇ ਫਜ਼ੂਲ ਖਰਚ ਨਹੀਂ ਕਰਦਾ, ਪਰ ਆਪਣੀ ਲੋੜ ਦੀਆਂ ਚੀਜ਼ਾਂ ਉਹ ਚੰਗੀ ਤਰ੍ਹਾਂ ਰੱਖਦਾ ਹੈ। ਉਸ ਦੀ ਝੌਂਪੜੀ ਸਾਫ਼ ਹੁੰਦੀ ਹੈ, ਉਸ ਦੀ ਬੋਲੀ ਵਿੱਚ ਆਤਮ ਸਨਮਾਨ ਹੁੰਦਾ ਹੈ। ਕਹਿੰਦੇ ਹਨ, ਜੋ ਖੁਦ ਨੂੰ ਛੋਟਾ ਦਿਖਾਉਂਦਾ ਹੈ, ਸਮਾਜ ਉਸ ਨੂੰ ਛੋਟਾ ਹੀ ਮੰਨਦਾ ਹੈ। ਇਸ ਲਈ ਨਾ ਤਾਂ ਦਿਖਾਵੇ ਲਈ ਖਰਚ ਕਰੋ, ਨਾ ਹੀ ਕੰਜੂਸੀ ਦੀ ਹੱਦ ਤੱਕ ਜੀਓ।
ਸਤਿਕਾਰ ਪਾਉਣ ਲਈ ਮਾਣਯੋਗ ਜੀਵਨ ਜ਼ਰੂਰੀ ਹੈ। ਸ਼ੇਰ ਦੂਜੀ ਸਿੱਖਿਆ ਦਿੰਦਾ ਹੈ ਕਿ ਨਾਰੀ ਦਾ ਸਨਮਾਨ ਕਰਨਾ ਸਿੱਖੋ। ਨਾਰੀ ਕਿਸੇ ਵੀ ਸਮਾਜ ਦੀ ਆਤਮਾ ਹੁੰਦੀ ਹੈ। ਜੋ ਔਰਤਾਂ ਦਾ ਆਦਰ ਕਰਦਾ ਹੈ, ਉਸ ਦੀ ਛਵੀ ਹਰ ਜਗ੍ਹਾ ਪਵਿੱਤਰ ਅਤੇ ਸੰਜੀਵ ਬਣੀ ਰਹਿੰਦੀ ਹੈ। ਤੋਤਾ ਹਰ ਮਾਦਾ ਪੰਛੀ, ਚਾਹੇ ਉਹ ਬਜ਼ੁਰਗ ਹੋਵੇ ਜਾਂ ਬੱਚੀ, ਸਭ ਨਾਲ ਸਲੀਕੇ ਅਤੇ ਆਦਰ ਨਾਲ ਗੱਲ ਕਰਦਾ ਹੈ। ਇਹੀ ਵਜ੍ਹਾ ਹੈ ਕਿ ਉਸ ਦੀ ਪ੍ਰਸ਼ੰਸਾ ਜੰਗਲ ਦੇ ਹਰ ਕੋਨੇ ਵਿੱਚ ਹੁੰਦੀ ਹੈ। ਕਹਿੰਦੇ ਹਨ, ਜਿੱਥੇ ਨਾਰੀ ਦਾ ਆਦਰ ਹੁੰਦਾ ਹੈ, ਉੱਥੇ ਦੇਵਤਾ ਵਾਸ ਕਰਦੇ ਹਨ। ਜੇ ਤੂੰ ਚਾਹੁੰਦਾ ਹੈ ਕਿ ਲੋਕ ਤੈਨੂੰ ਭਲਾ ਸਮਝਣ, ਤਾਂ ਪਹਿਲਾਂ ਔਰਤਾਂ ਨੂੰ ਅੱਖਾਂ ਵਿੱਚ ਅੱਖਾਂ ਪਾ ਕੇ ਨਹੀਂ, ਸਗੋਂ ਸਨਮਾਨ ਦੀ ਦ੍ਰਿਸ਼ਟੀ ਨਾਲ ਦੇਖਣਾ ਸਿੱਖ। ਅੱਜ ਦੀ ਤੀਜੀ ਸਿੱਖਿਆ ਹੈ, ਆਪਣੀਆਂ ਕਮਜ਼ੋਰੀਆਂ ਕਿਸੇ ਨੂੰ ਨਾ ਦੱਸੋ। ਸ਼ੇਰ ਨੇ ਡੂੰਘੀ ਆਵਾਜ਼ ਵਿੱਚ ਕਿਹਾ, ਬੇਟਾ, ਦੁਨੀਆ ਵਿੱਚ ਬਹੁਤ ਸਾਰੇ ਅਜਿਹੇ ਜੀਵ ਹਨ ਜੋ ਦੂਜਿਆਂ ਦੀ ਕਮਜ਼ੋਰੀ ਨੂੰ ਜਾਣ ਕੇ ਮਜ਼ਾਕ ਉਡਾਉਂਦੇ ਹਨ ਜਾਂ ਉਹਨਾਂ ਨੂੰ ਨੀਵਾਂ ਦਿਖਾਉਂਦੇ ਹਨ। ਇਸ ਲਈ ਤੇਰੀਆਂ ਜੋ ਵੀ ਕਮਜ਼ੋਰੀਆਂ ਹਨ, ਉਹਨਾਂ ਨੂੰ ਖੁਦ ਤੱਕ ਸੀਮਿਤ ਰੱਖ। ਤੋਤੇ ਨੇ ਕਦੇ ਆਪਣੇ ਨਿੱਜੀ ਦੁੱਖਾਂ ਨੂੰ ਸਭ ਦੇ ਸਾਹਮਣੇ ਨਹੀਂ ਲਿਆਉਂਦਾ। ਉਹ ਹਮੇਸ਼ਾ ਮੁਸਕਰਾਉਂਦਾ ਹੈ, ਪਰ ਜਦੋਂ ਦੁਖੀ ਹੁੰਦਾ ਹੈ ਤਾਂ ਇਕਾਂਤ ਵਿੱਚ ਉਸ ਨੂੰ ਸੰਭਾਲਦਾ ਹੈ। ਕਹਿੰਦੇ ਹਨ, ਬੁੱਧੀਮਾਨ ਉਹ ਹੈ ਜੋ ਦੁੱਖ ਨੂੰ ਅੰਦਰ ਰੱਖੇ ਅਤੇ ਸੁੱਖ ਨੂੰ ਵੰਡੇ। ਜੇ ਤੂੰ ਮਜ਼ਬੂਤ ਦਿਖਣਾ ਚਾਹੁੰਦਾ ਹੈ ਤਾਂ ਅੰਦਰੋਂ ਵੀ ਖੁਦ ਨੂੰ ਮਜ਼ਬੂਤ ਬਣਾ। ਸ਼ੇਰ ਹੁਣ ਚੌਥੀ ਸਿੱਖਿਆ ਦਿੰਦਾ ਹੈ, ਕੁਝ ਵੱਖਰਾ ਅਤੇ ਯਾਦਗਾਰ ਕਰੋ। ਜੋ ਜੀਵ ਦੁਨੀਆ ਵਿੱਚ ਜਿਵੇਂ ਆਇਆ ਹੈ, ਉਵੇਂ ਹੀ ਚਲਾ ਗਿਆ, ਉਸ ਦਾ ਕੋਈ ਨਾਂ ਨਹੀਂ ਰਹਿ ਜਾਂਦਾ। ਪਰ ਜੋ ਕੁਝ ਵੱਖਰਾ ਕਰਦਾ ਹੈ ਭਲਾਈ ਦਾ ਸਮਾਜ ਲਈ, ਉਹ ਯਾਦ ਰਹਿ ਜਾਂਦਾ ਹੈ। ਤੋਤੇ ਨੇ ਜੰਗਲ ਦੇ ਅਨਪੜ੍ਹ ਪੰਛੀਆਂ ਨੂੰ ਅੱਖਰ ਸਿਖਾਏ, ਬੁੱਢੇ ਪੰਛੀਆਂ ਦੀ ਸੇਵਾ ਕੀਤੀ। ਇਹੀ ਕਾਰਨ ਹੈ ਕਿ ਉਹ ਸਭ ਦਾ ਪਿਆਰਾ ਹੈ। ਕਹਿੰਦੇ ਹਨ, ਸਧਾਰਨ ਜੀਵਨ ਜੀ ਕੇ ਕੋਈ ਅਸਧਾਰਨ ਨਹੀਂ ਬਣਦਾ, ਕੁਝ ਵੱਖਰਾ ਤਾਂ ਕਰਨਾ ਹੀ ਪੈਂਦਾ ਹੈ। ਤੂੰ ਵੀ ਕੁਝ ਅਜਿਹਾ ਕਰ ਜਿਸ ਨਾਲ ਆਉਣ ਵਾਲੀਆਂ ਪੀੜ੍ਹੀਆਂ ਤੇਰਾ ਨਾਂ ਆਦਰ ਨਾਲ ਲੈ ਸਕਣ। ਅੱਜ ਦੀ ਪੰਜਵੀਂ ਸਿੱਖਿਆ ਹੈ, ਸਭ ਨਾਲ ਪ੍ਰੇਮ ਪੂਰਵਕ ਵਿਵਹਾਰ ਕਰੋ। ਪ੍ਰੇਮ ਸਨਮਾਨ ਦੀ ਸਭ ਤੋਂ ਡੂੰਘੀ ਜੜ੍ਹ ਹੁੰਦੀ ਹੈ। ਤੂੰ ਚਾਹੇ ਕਿੰਨਾ ਵੀ ਗਿਆਨੀ ਜਾਂ ਸਫਲ ਹੋ ਜਾਵੇਂ, ਪਰ ਜੇ ਤੇਰਾ ਵਿਵਹਾਰ ਕਠੋਰ, ਹੰਕਾਰੀ ਅਤੇ ਅਪਮਾਨਜਨਕ ਹੈ ਤਾਂ ਲੋਕ ਦੂਰ ਭੱਜਣਗੇ। ਤੋਤਾ ਇਸ ਲਈ ਸਭ ਦਾ ਪਿਆਰਾ ਹੈ ਕਿਉਂਕਿ ਉਹ ਹਮੇਸ਼ਾ ਹੱਸਦਾ ਹੈ, ਮਿੱਠਾ ਬੋਲਦਾ ਹੈ ਤੇ ਸਭ ਨਾਲ ਪ੍ਰੇਮ ਕਰਦਾ ਹੈ, ਚਾਹੇ ਉਹ ਕੀੜੀ ਹੋਵੇ ਜਾਂ ਸ਼ੇਰ ਜਾਂ ਮੋਰ। ਪ੍ਰੇਮ ਉਹ ਚੁੰਬਕ ਹੈ ਜੋ ਦੁਸ਼ਮਣਾਂ ਨੂੰ ਵੀ ਮਿੱਤਰ ਬਣਾ ਦਿੰਦਾ ਹੈ।
ਸ਼ੇਰ ਨੇ ਹੁਣ ਕਾਂ ਦੇ ਕੋਲ ਆ ਕੇ ਉਸ ਦਾ ਸਿਰ ਸਹਿਲਾਇਆ ਅਤੇ ਕਿਹਾ, "ਬੇਟਾ, ਹੁਣ ਸਮਾਂ ਆ ਗਿਆ ਹੈ ਕਿ ਤੂੰ ਵਾਪਸ ਜਾ, ਪਰ ਇਸ ਵਾਰ ਤੂੰ ਇੱਕ ਨਵੇਂ ਰੂਪ ਵਿੱਚ ਇੱਥੋਂ ਜਾਵੇਂਗਾ।" ਕਾਂ ਦੀਆਂ ਅੱਖਾਂ ਨਮ ਸਨ, ਪਰ ਉਹਨਾਂ ਵਿੱਚ ਆਤਮ-ਵਿਸ਼ਵਾਸ ਸੀ। ਉਹ ਕਹਿਣ ਲੱਗਾ, "ਮਹਾਰਾਜ, ਮੈਂ ਜੀਵਨ ਵਿੱਚ ਪਹਿਲੀ ਵਾਰ ਜਾਣਿਆ ਹੈ ਕਿ ਬਦਲਾਵ ਕਿਸੇ ਹੋਰ ਤੋਂ ਨਹੀਂ, ਖੁਦ ਤੋਂ ਸ਼ੁਰੂ ਹੁੰਦਾ ਹੈ। ਅੱਜ ਮੈਂ ਸੰਕਲਪ ਲੈਂਦਾ ਹਾਂ ਕਿ ਇਹਨਾਂ 15 ਗੱਲਾਂ ਨੂੰ ਜੀਵਨ ਵਿੱਚ ਨਿਯਮ ਬਣਾ ਲਵਾਂਗਾ ਅਤੇ ਇੱਕ ਦਿਨ ਅਜਿਹਾ ਬਣੇਗਾ ਕਿ ਲੋਕ ਮੈਨੂੰ ਵੀ ਓਨਾ ਹੀ ਆਦਰ ਦੇਣਗੇ ਜਿੰਨਾ ਉਸ ਤੋਤੇ ਨੂੰ ਦਿੰਦੇ ਹਨ, ਪਰ ਈਰਖਾ ਦੇ ਨਹੀਂ, ਸਮਰਪਣ ਅਤੇ ਆਤਮ-ਬੋਧ ਦੇ ਰਸਤੇ ਨਾਲ।" ਸ਼ੇਰ ਨੇ ਉਸ ਨੂੰ ਗਲੇ ਲਗਾਇਆ ਅਤੇ ਆਸ਼ੀਰਵਾਦ ਦਿੱਤਾ। "ਜਾ ਬੇਟਾ, ਹੁਣ ਤੂੰ ਹਨੇਰੇ ਤੋਂ ਪ੍ਰਕਾਸ਼ ਵੱਲ ਵਧ ਚੱਲਿਆ ਹੈ। ਈਰਖਾ ਵਿੱਚ ਸੜ ਕੇ ਕੋਈ ਮਹਾਨ ਨਹੀਂ ਬਣਦਾ, ਪਰ ਆਤਮ-ਸੁਧਾਰ ਨਾਲ ਹਰ ਕੋਈ ਸਨਮਾਨਿਤ ਬਣ ਸਕਦਾ ਹੈ। ਦੁਨੀਆ ਦਾ ਇੱਕ ਕਠੋਰ ਪਰ ਸੱਚਾ ਨਿਯਮ ਹੈ: ਨਾ ਕੋਈ ਤੁਹਾਡੀ ਸੇਵਾ ਕਰਦਾ ਹੈ, ਨਾ ਸਨਮਾਨ ਦਿੰਦਾ ਹੈ, ਨਾ ਚੰਗਾ ਵਿਵਹਾਰ ਕਰਦਾ ਹੈ ਅਤੇ ਨਾ ਹੀ ਕੋਈ ਪੁੱਛਦਾ ਹੈ। ਕਿਉਂਕਿ ਇਹ ਦੁਨੀਆ ਤੁਹਾਡੇ ਗੁਣਾਂ ਤੋਂ ਪ੍ਰਭਾਵਿਤ ਹੁੰਦੀ ਹੈ, ਤੁਹਾਡੇ ਰੂਪ ਤੋਂ ਨਹੀਂ, ਤੁਹਾਡੇ ਅਹੁਦੇ ਤੋਂ ਨਹੀਂ, ਤੁਹਾਡੀ ਉਮਰ ਤੋਂ ਨਹੀਂ। ਗੁਣਾਂ ਦਾ ਪ੍ਰਭਾਵ ਸ਼ਹਿਦ ਦੀ ਤਰ੍ਹਾਂ ਹੁੰਦਾ ਹੈ। ਜਿਸ ਤਰ੍ਹਾਂ ਮਿੱਠਾ ਸ਼ਹਿਦ ਕਿਤੇ ਰੱਖ ਦਿੱਤਾ ਜਾਵੇ ਤਾਂ ਮੱਖੀਆਂ ਉਸ ਨੂੰ ਲੱਭਦੀਆਂ ਹੋਈਆਂ ਖੁਦ ਚੱਲ ਕੇ ਆਉਂਦੀਆਂ ਹਨ, ਠੀਕ ਉਸੇ ਤਰ੍ਹਾਂ ਜਦੋਂ ਇਨਸਾਨ ਦੇ ਅੰਦਰ ਸੱਚੇ ਗੁਣ ਹੁੰਦੇ ਹਨ, ਜਿਵੇਂ ਇਮਾਨਦਾਰੀ, ਨਿਮਰਤਾ, ਗਿਆਨ, ਕਰਤੱਵ ਨਿਸ਼ਠਾ, ਹਮਦਰਦੀ ਅਤੇ ਧੀਰਜ, ਤਾਂ ਸੇਵਾ, ਸਨਮਾਨ ਅਤੇ ਆਪਣਾਪਨ ਖੁਦ ਖਿੱਚਿਆ ਆਉਂਦਾ ਹੈ। ਜੇ ਤੁਸੀਂ ਕਹਿੰਦੇ ਹੋ ਕਿ ਕੋਈ ਮੇਰੀ ਕਦਰ ਨਹੀਂ ਕਰਦਾ, ਲੋਕ ਮੈਨੂੰ ਨਜ਼ਰਅੰਦਾਜ਼ ਕਰਦੇ ਹਨ, ਕੋਈ ਮੈਨੂੰ ਪੁੱਛਦਾ ਨਹੀਂ, ਤਾਂ ਦੋਸਤੋ, ਇਹ ਸਮਾਂ ਹੈ ਖੁਦ ਨੂੰ ਪੁੱਛਣ ਦਾ ਕਿ ਕੀ ਮੇਰੇ ਅੰਦਰ ਅਜਿਹੇ ਗੁਣ ਹਨ ਜਿਨ੍ਹਾਂ ਨਾਲ ਲੋਕ ਜੁੜਨਾ ਚਾਹੁਣਗੇ? ਹਮੇਸ਼ਾ ਯਾਦ ਰੱਖੋ, ਜੋ ਇਨਸਾਨ ਖੁਦ ਨੂੰ ਬਦਲ ਲਵੇ, ਉਹ ਪੂਰੀ ਦੁਨੀਆ ਦੀ ਸੋਚ ਬਦਲ ਸਕਦਾ ਹੈ। ਗੁਣਾਂ ਤੋਂ ਵੱਧ ਕੇ ਕੋਈ ਸੁੰਦਰਤਾ ਨਹੀਂ ਅਤੇ ਔਗਣਾਂ ਤੋਂ ਵੱਡੀ ਕੋਈ ਬਦਸੂਰਤੀ ਨਹੀਂ। ਸਨਮਾਨ ਕਦੇ ਮੰਗਿਆ ਨਹੀਂ ਜਾਂਦਾ, ਉਹ ਕਮਾਇਆ ਜਾਂਦਾ ਹੈ ਆਪਣੇ ਕਰਮਾਂ ਨਾਲ ਅਤੇ ਆਪਣੇ ਸੁਭਾਅ ਨਾਲ। ਅੰਦਰ ਸੁਧਾਰ ਹੋ ਜਾਵੇ ਤਾਂ ਬਾਹਰ ਦੀ ਦੁਨੀਆ ਖੁਦ ਬ ਖੁਦ ਬਦਲਣ ਲੱਗਦੀ ਹੈ। ਜੋ ਵਿਅਕਤੀ ਖੁਦ ਨੂੰ ਮੂਲਵਾਨ ਬਣਾਉਂਦਾ ਹੈ, ਦੁਨੀਆ ਉਸ ਨੂੰ ਅਨਮੋਲ ਸਮਝਦੀ ਹੈ। ਇਸ ਲਈ ਕਿਸੇ ਤੋਂ ਉਮੀਦ ਕਰਨ ਤੋਂ ਪਹਿਲਾਂ ਖੁਦ ਨੂੰ ਯੋਗ ਬਣਾਓ। ਸ਼ਿਕਾਇਤਾਂ ਛੱਡੋ ਅਤੇ ਗੁਣਾਂ ਦੀ ਖੇਤੀ ਕਰੋ। ਸ਼ਹਿਦ ਬਣ ਜਾਓ, ਮੱਖੀਆਂ ਖੁਦ ਆ ਜਾਣਗੀਆਂ। ਤਾਂ ਦੋਸਤੋ, ਮੈਂ ਉਮੀਦ ਕਰਦੀ ਹਾਂ ਕਿ ਇਸ ਵੀਡੀਓ ਨੇ ਤੁਹਾਨੂੰ ਬਹੁਤ ਕੁਝ ਸਿਖਾਇਆ ਹੋਵੇਗਾ। ਤਾਂ ਚਲੋ, ਆਪਣੀ ਕੀਮਤੀ ਰਾਏ ਸਾਨੂੰ ਕਮੈਂਟ ਵਿੱਚ ਜ਼ਰੂਰ ਭੇਜੋ। ਮਿਲਦੇ ਹਾਂ ਤੁਹਾਡੇ ਨਾਲ ਅਗਲੀ ਵੀਡੀਓ ਵਿੱਚ ਇਸੇ ਤਰ੍ਹਾਂ ਦੀ ਇੱਕ ਹੋਰ ਗਿਆਨਵਰਧਕ ਚਰਚਾ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।